ਕਈ ਵਾਰੀ ਹੁੰਦਾ ਨਾ, ਐਕਟਰ ਤੰਗ ਵੀ ਕਰਦੇ ਹੁੰਦੇ ਆ ਜਾਂ ਫਿਰ ਐਕਟਰਾਂ ਨੂੰ ਡਾਇਰੈਕਟਰ ਤੰਗ ਕਰਦੇ ਹੁੰਦੇ ਆ, ਹੁਣ ਇੱਥੇ ਕੀ ਸੀਗਾ?
ਉਹ ਕਹਿੰਦੇ ਕਿ ਕੋਈ ਕਨਸੈਪਟ ਜਾਂ ਕੋਈ ਚੀਜ਼ ਹੀ ਨਹੀਂ ਮਿਲੀ ਵਧੀਆ ਚਲਾਉਣ ਲਈ, ਇਹ ਚੰਗੀ ਚੀਜ਼ ਚਲਾਓ ਕਿ ਸਾਡੀ ਸੱਚੀ ਕਨੈਕਟੀਵਿਟੀ ਬਹੁਤ ਕਲੋਜ਼ ਹੈ, ਬਹੁਤ ਪਿਆਰ ਰਿਸਪੈਕਟ ਹੈ ਇੱਕ ਦੂਜੇ ਨਾਲ।
ਕਰਤਾਰ ਭਾਜੀ ਦੇ ਨਾਲ ਮੇਰੀ ਨਾ ਪੁਰਾਣੀ ਬੌਂਡਿੰਗ ਆ, ਮਤਲਬ ਆਪਾਂ ਜਿੱਦਾਂ ਆਪਾਂ ਭਰਾ ਵਾਂ, ਇਦਾਂ ਹੀ 10-12 ਸਾਲ ਤੋਂ ਮੈਂ ਤੇ ਕਰਤਾਰ ਬਾਈ ਇਕੱਠੇ ਆ, ਹਨਾ। ਸੋ ਆਪਾਂ ਫਿਲਮ ਸਿਕੰਦਰ 2 ਵੀ ਆਈ ਸੀ।
ਭਰਾ ਭਰਾ ਹੀ ਨਹੀਂ ਚੱਲੀ ਜਾਂਦਾ।
ਕੀ ਕਰੀਏ ਹੁਣ, ਹੈਗੇ ਆ।
ਜਿਹੜੀਆਂ ਬਹੂਆਂ ਹੁੰਦੀਆਂ ਨੇ, ਇਹ ਭਰਾਵਾਂ ਨੂੰ ਇੱਕ ਹੋ ਕੇ ਦੇਖ ਨਹੀਂ ਸਕਦੀਆਂ ਹੈ। ਇਹਨਾਂ ਨੂੰ ਮਤਲਬ ਦੇਖੋ, ਕਹਿੰਦੇ ਭਰਾ ਭਰਾ ਹੀ ਚੱਲੀ ਜਾਂਦਾ, ਤੁਸੀਂ ਕਹੋ ਭਰਾ ਭਰਾ ਚੱਲੇ। ਇੱਕ ਸਾਲ ਇੱਕ ਲਾ ਦਿੰਦੇ ਹੋ ਨਾ, ਕਿੰਨੀਆਂ ਤੁਹਾਡੀਆਂ ਮੈਮਰੀਜ਼ ਜੁੜ ਜਾਂਦੀਆਂ। ਤੇ ਸਾਡੇ ਕੋਲ ਟੱਚਵੁੱਡ ਗੁੱਡ ਮੈਮਰੀਜ਼ ਹੀ ਹੈ। ਵੀ ਆਰ ਹੈਪੀ ਕਿ ਸਾਡੇ ਕੋਲ ਕੋਈ ਬੈਡ ਐਕਸਪੀਰੀਅੰਸ ਨਹੀਂ ਹੈ, ਵੈਦਰ ਨੂੰ ਛੱਡ ਕੇ।
ਜਦੋਂ ਅਸੀਂ ਆਏ ਨਾ, ਮੈਂ ਅਸਿਸਟੈਂਟ ਆਇਆ ਜਦੋਂ, ਉਦੋਂ ਇੰਨੇ ਬਜਟ ਦੀਆਂ ਫਿਲਮਾਂ ਬਣਦੀਆਂ ਹੀ ਨਹੀਂ ਸੀ। ਜੇ ਅੱਜ ਇੰਨੇ ਬਜਟ ਦੀਆਂ ਫਿਲਮਾਂ ਬਣਦੀਆਂ ਪਈਆਂ ਨੇ, that means Punjabi cinema ਦੇ ਉੱਤੇ ਲੋਕ ਟਰਸਟ ਕਰ ਰਹੇ ਨੇ।
ਪੰਜਾਬੀ ਫਿਲਮ ਖਿਡਾਰੀ ਦਾ ਅੱਜ ਟ੍ਰੇਲਰ ਲਾਂਚ ਕੀਤਾ ਗਿਆ ਹੈ। ਇਸ ਮੌਕੇ ਸਟਾਰ ਕਾਸਟ ਦੇ ਨਾਲ ਜਿੱਥੇ ਅਸੀਂ ਗੱਲ ਕਰ ਰਹੇ ਹਾਂ, ਪਰ ਅੱਜ ਤੁਹਾਨੂੰ ਹੁਣ ਇਸ ਵਕਤ ਮਿਲਵਾਉਣ ਜਾ ਰਹੇ ਹਾਂ ਸ਼ਿਪ ਜਿਨ੍ਹਾਂ ਦੇ ਹੱਥ ਦੇ ਵਿੱਚ ਹੈ, ਕਮਾਂਡੋ ਕਹਿ ਲਓ ਜਾਂ ਫਿਰ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਇਹ ਡਰਾਈਵਰ ਨੇ ਇਸ ਖਿਡਾਰੀ ਦੀ ਜਿਹੜੀ ਸ਼ਿਪ ਹੈ ਇਹਨੂੰ ਚਲਾਉਣ ਵਾਲੇ। ਸਾਡੇ ਨਾਲ ਡਾਇਰੈਕਟਰ ਵੀ ਨੇ ਤੇ ਫਿਲਮ ਦੇ ਪ੍ਰੋਡਿਊਸਰ ਵੀ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
Thank you ਜੀ, thank you so much.
ਸਵਾਗਤ ਹੈ ਸਰ ਤੁਹਾਡਾ। ਪ੍ਰੋਡਿਊਸਰ ਤੋਂ ਬਿਨਾਂ ਮੂਵੀ ਅਧੂਰੀ ਹੈ।
Thank you ਜੀ, thank you so much ma'am.
ਅੱਛਾ ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਖਿਡਾਰੀ ਨੂੰ ਲੈ ਕੇ ਓਵਰਆਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਬੀਇੰਗ ਅ ਡਾਇਰੈਕਟਰ? ਕਈ ਵਾਰੀ ਹੁੰਦਾ ਨਾ, ਐਕਟਰ ਤੰਗ ਵੀ ਕਰਦੇ ਹੁੰਦੇ ਆ ਜਾਂ ਫਿਰ ਐਕਟਰਾਂ ਨੂੰ ਡਾਇਰੈਕਟਰ ਤੰਗ ਕਰਦੇ ਹੁੰਦੇ ਆ, ਹੁਣ ਇੱਥੇ ਕੀ ਸੀਗਾ?
ਨਹੀਂ, ਮੈਨੂੰ ਇਹ ਲੱਗਦਾ ਜੀ ਇਹ ਤਾਂ ਇਹ ਉਹੀ ਨੋਕ ਝੋਕ ਆ ਜਿਹੜੀ ਸੱਸ ਬਹੂ ਵਾਲੀ ਮਾੜੀ ਮੋਟੀ ਚੱਲਦੀ ਰਹਿੰਦੀ, ਉਹ ਚੱਲਦੀ ਰਹਿਣੀ ਵੀ ਚਾਹੀਦੀ ਹੈ, ਹਨਾ, ਕਿਉਂਕਿ ਤੁਹਾਨੂੰ ਇੱਕ ਡਿਫਰੈਂਟ ਪੀਸ, ਐਨਰਜੀ, ਹਨਾ, ਇੰਨਾ ਹੀ ਭਰਾਵਾਂ ਵਾਂਗੂ ਪਿਆਰ ਵੀ ਵੱਧਦਾ। ਸੋ ਬਹੁਤ ਵਧੀਆ ਰਿਹਾ ਐਕਸਪੀਰੀਅੰਸ, ਬਹੁਤ ਸੋਹਣਾ ਐਕਸਪੀਰੀਅੰਸ ਸੀਗਾ। ਮੈਨੂੰ ਰਵੀਸ਼ ਭਾਈ ਨੇ ਬਹੁਤ ਸਪੋਰਟ ਕੀਤੀ, ਇਹ ਨਹੀਂ ਹੈ ਸਾਹਮਣੇ ਬੈਠੇ ਤਾਂ ਕਰਕੇ, ਮਤਲਬ ਸੱਚੀ ਦੇ ਵਿੱਚ ਭਾਜੀ ਨੇ ਬਹੁਤ ਸਪੋਰਟ ਕੀਤੀ ਆਪਾਂ ਨੂੰ ਨਾ।
ਇਹ ਹੁਣ ਝੂਠ ਹੋਈ ਜਾਂਦਾ, ਕੈਮਰੇ ਤੋਂ ਬਿਹਾਈਂਡ ਕੈਮਰਾ ਤਾਂ ਹਨਾ ਤਾਰੀਫ ਨਹੀਂ ਹੋ ਰਹੀ ਸੀ।
ਕੀ ਕਰੀਏ ਹੁਣ, ਜੇ ਹੁਣ ਪਿੱਛੋਂ ਕਰਦੇ ਆ ਤਾਰੀਫ, ਉਹ ਕਹਿੰਦੇ ਯਾਰ ਕੈਮਰੇ ਤੇ ਕਰਕੇ ਦਿਖਾਓ, ਕੈਮਰੇ ਤੇ ਕਰਦੇ ਉਹ ਕਹਿੰਦੇ ਪਿੱਛੋਂ ਕਰਕੇ ਦਿਖਾਓ। <laughs> ਮੈਂ ਤਾਂ ਕਹਿੰਦਾ ਮੇਰਾ ਭਰਾ ਵਾ ਬਹੁਤ ਬਹੁਤ।
ਸਕ੍ਰਿਪਟ ਰੱਟ ਰੁੱਟ ਕੇ ਤਾਂ ਨਹੀਂ ਆਏ?
ਨਹੀਂ ਨਹੀਂ, ਜਮਾਂ ਨਹੀਂ, ਕਿੱਥੇ ਸਕ੍ਰਿਪਟਾਂ ਕਿੱਥੇ ਸਾਡੇ ਕੋਲ ਰਟੀਆਂ ਜਾਂਦੀਆਂ, ਅਸੀਂ ਕਿਹੜੇ ਐਕਟਰ ਆ, ਅਸੀਂ ਕਿਹੜੇ ਐਕਟਰ ਆ, ਅਸੀਂ ਡਾਇਰੈਕਟਰ ਆ।
ਡਾਇਰੈਕਟਰ ਫਿਰ ਡਾਇਰੈਕਟਰ ਕਹਿੰਦੇ ਹੁੰਦੇ ਸਕ੍ਰਿਪਟ ਦੇ ਅਕੋਰਡਿੰਗ ਚੱਲਣਾ।
ਨਹੀਂ, ਗੱਲ ਹੈ ਕਿ ਉਹਨਾਂ ਨੂੰ ਨਾ ਇੰਨਾ ਵਧੀਆ ਕੰਫਰਟੇਬਲ ਰਿਸ਼ਤਾ ਕਦੀ ਇੰਟਰਵਿਊ ਕਰਨ ਲਈ ਨਹੀਂ ਮਿਲਿਆ। ਉਹ ਕਹਿੰਦੇ ਕਿ ਕੋਈ ਕਨਸੈਪਟ ਜਾਂ ਕੋਈ ਚੀਜ਼ ਹੀ ਨਹੀਂ ਮਿਲੀ ਵਧੀਆ ਚਲਾਉਣ ਲਈ, ਇਹ ਚੰਗੀ ਚੀਜ਼ ਚਲਾਓ ਕਿ ਸਾਡੀ ਸੱਚੀ ਕਨੈਕਟੀਵਿਟੀ ਬਹੁਤ ਕਲੋਜ਼ ਹੈ, ਬਹੁਤ ਪਿਆਰ ਰਿਸਪੈਕਟ ਹੈ ਇੱਕ ਦੂਜੇ ਨਾਲ।
ਮਤਲਬ ਇਹਨਾਂ ਨੇ ਅਪਰੋਚ ਤੁਹਾਨੂੰ ਕੀਤਾ ਕਿ ਤੁਸੀਂ ਇਹਨਾਂ ਨੂੰ ਅਪਰੋਚ ਕੀਤਾ?
ਸਾਨੂੰ ਪਰਮਾਤਮਾ ਨੇ ਮਿਲਾਇਆ ਜੀ। ਅਸੀਂ ਬਹੁਤ 10-12 ਸਾਲ ਤੋਂ ਅਸੀਂ ਇਕੱਠੇ ਫਰੈਂਡਸ ਹਾਂ, ਬਹੁਤ ਕਲੋਜ਼, ਔਰ ਬੰਬੇ ਅਸੀਂ ਆਪਣੀ ਆਪਣੀ ਲਾਈਨ ਦੀ ਸਟਰਗਲ ਇਕੱਠੇ ਕੀਤੀ ਹੈ। ਤੇ ਉੱਥੇ ਕਈ ਵਾਰੀ ਸੁਪਨਾ ਲੈਂਦੇ ਸੀਗੇ ਕਿ ਅਸੀਂ ਕੁਝ ਚੀਜ਼ਾਂ ਇਕੱਠੇ ਪਲਾਨ ਕਰਾਂਗੇ। ਉਹ ਇੱਕ ਹੁੰਦਾ ਨਾ ਰੈਂਡਮਲੀ, ਜਿੱਦਾਂ ਕਾਲਜ 'ਚ ਬੱਚੇ ਪੜ੍ਹਦੇ ਨੇ ਕਿ ਯਾਰ ਆਪਾਂ ਇੱਦਾਂ ਕਰਿਆ ਕਰਾਂਗੇ, ਹੈ ਨਾ। ਤੇ ਬਟ ਜਦੋਂ ਤੁਹਾਡੀ ਨੀਅਤ ਚੰਗੀ ਹੁੰਦੀ ਹੈ ਤੇ ਕੁਦਰਤ ਤੁਹਾਡੀ ਹੈਲਪ ਕਰਦੀ ਹੈ, ਤੇ ਉਹ ਪਰਮਾਤਮਾ ਹੀ ਸਾਨੂੰ ਜੋੜਨ ਵਾਲਾ, ਮਿਲਵਾਉਣ ਵਾਲਾ।
ਅੱਛਾ ਸਰ, ਕਿਵੇਂ ਮਤਲਬ ਆਹ ਖਿਡਾਰੀ ਦੀ ਸਕ੍ਰਿਪਟ ਜਦੋਂ ਤੁਹਾਡੇ ਕੋਲ ਆਈ, ਓਬਵੀਅਸ ਹੈ ਪਹਿਲਾਂ ਤੁਸੀਂ ਗੋ ਥਰੂ ਕੀਤਾ ਹੋਊਗਾ, ਕੀ ਮਾਈਂਡ ਦੇ ਵਿੱਚ ਥੋਟਸ ਆਏ, ਉਸ ਤੋਂ ਬਾਅਦ ਕਿੱਦਾਂ ਸਟਾਰ ਕਾਸਟ ਜਿਹੜੀ ਹੈ ਉਹ ਕਿੱਦਾਂ ਚੂਜ਼ ਕੀਤੀ?
ਨਹੀਂ, ਪਹਿਲਾਂ ਤਾਂ ਦੇਖੋ ਸਾਡੀ ਦੋਨਾਂ ਦੀ ਗੱਲ ਹੋਈ ਆਪਸ 'ਚ, ਰਵੀਸ਼ ਭਾਜੀ ਦੀ ਤੇ ਮੇਰੀ, ਵੀ ਆਪਾਂ ਇੱਕ ਫਿਲਮ ਬਣਾਉਂਦੇ ਹਾਂ। ਫਿਰ ਰਵੀਸ਼ ਭਾਈ, ਜਿੱਦਾਂ ਮੈਂ ਭਾਈ ਦੇ ਬਹੁਤ ਨੇੜੇ ਹਾਂ, ਉੱਦਾਂ ਹੀ ਗੁਰਨਾਮ ਭਾਜੀ ਭਾਈ ਦੇ ਬਹੁਤ ਨੇੜੇ। ਫਿਰ ਅਸੀਂ ਧੀਰੇ ਰਤਨ ਭਾਜੀ ਨੂੰ ਇਨਵੋਲਵ ਕੀਤਾ ਨਾਲ। ਰਤਨ ਭਾਜੀ ਨੇ ਬਹੁਤ, ਧੀਰੇ ਭਾਜੀ ਨੇ ਬਹੁਤ ਵਧੀਆ ਸਕ੍ਰਿਪਟ ਲਿਖੀ। ਸਕ੍ਰਿਪਟ ਇੱਕ ਨਹੀਂ, ਦੋ ਤਿੰਨ ਚਾਰ ਆਈਡੀਆਜ਼ ਦੇ ਉੱਤੇ ਕੰਮ ਹੋਇਆ। ਫਿਰ ਇਹ ਸਕ੍ਰਿਪਟ ਅਸੀਂ ਰਵੀਸ਼ ਭਾਈ ਨੂੰ ਦੱਸੀ ਵੀ ਆਪਾਂ ਇੱਦਾਂ ਦਾ ਕੁਛ ਕਰਦੇ ਹਾਂ ਨਾ, ਥੋੜ੍ਹਾ ਡਿਫਰੈਂਟ ਆ ਕਿ ਖਿਡਾਰੀ ਵੀ ਹੈ, ਇੱਕ ਲਾਈਫ ਦਾ ਖਿਡਾਰੀ ਵੀ ਆ ਔਰ ਇੱਕ ਗੇਮ ਦਾ ਖਿਡਾਰੀ ਵੀ ਆ। ਸੋ ਇੱਦਾਂ ਦੀ ਆਪਾਂ ਕੁਛ ਮਿਕਸਚਰ ਬਣਾਉਂਦੇ ਹਾਂ, ਬ੍ਰਦਰਹੁੱਡ ਵੀ ਹੈ, ਹੈ ਨਾ, ਸੋ ਉੱਦਾਂ ਦਾ ਕੁਛ ਕਰੀਏ। ਤੇ ਭਾਜੀ ਕਹਿੰਦੇ ਠੀਕ ਹੈ, ਆਪਾਂ ਗੁਰਨਾਮ ਨਾਲ ਵੀ, ਫਿਰ ਆਪਾਂ ਗੁਰਨਾਮ ਦੇ ਨਾਲ ਵੀ ਗੱਲਬਾਤ ਕੀਤੀ ਇਸ ਰਿਗਾਰਡਿੰਗ ਨਾ। ਹਾਂਜੀ।
ਮਤਲਬ ਡਾਇਰੈਕਟ ਫਾਈਨਲ ਹੋ ਗਿਆ ਸੀ ਕਿ ਗੁਰਨਾਮ ਹੀ ਹੈ, ਕਿਉਂਕਿ ਤੁਹਾਡੇ ਲਾਗੇ ਆ, ਕਿਉਂਕਿ ਕਈ ਹੋਰ ਐਕਟਰ ਵੀ ਹੈਗੇ ਆ, ਕਿਉਂਕਿ ਗੁਰਨਾਮ ਨੂੰ ਹਮੇਸ਼ਾ ਨਾ ਇੱਕ ਚੁਲਬੁਲਾ ਜਿਹਾ, ਇੱਕ ਕਿਊਟਨੈਸ, ਇੱਕ ਲਵਿੰਗ ਐਕਟਰ ਜਿਹੜਾ ਉਹ ਮੰਨਿਆ ਜਾਂਦਾ।
ਐਕਚੁਅਲੀ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਗੁਰਨਾਮ ਜੀ ਨੂੰ ਬਹੁਤ ਹੀ ਕਿਊਟ, ਬਹੁਤ ਹੀ ਸੌਫਟ ਲਵਿੰਗ ਬॉय ਹੈ ਨਾ, ਮਗਰ ਇੱਕ ਜਿਸ ਤਰ੍ਹਾਂ ਤੁਹਾਨੂੰ ਕਿਹਾ ਕਿ ਐਜ਼ ਏ ਬ੍ਰਦਰ ਔਰ ਐਜ਼ ਏ ਡਾਇਰੈਕਟਰ ਜਿਹੜੀ ਦੇਖਣ ਵਾਲੀ ਅੱਖ ਹੈ ਕਿ ਇਹਦੇ ਵਿੱਚ ਬਹੁਤ ਕੈਲੀਬਰ ਹੈ, ਮਤਲਬ ਇਹਦੇ ਵਿੱਚ ਤੜਕਾ ਇੱਕ ਮਤਲਬ ਸਟਰੋਂਗ ਪਰਸਨੈਲਿਟੀ ਵੀ ਹੈ ਤੇ ਉਹ ਸਾਨੂੰ ਪਹਿਲੇ ਵੀ ਦਿਖਦੀ ਸੀ। ਸਾਨੂੰ ਇੱਕ ਮੌਕਾ ਮਿਲਿਆ ਕਿ as a film, as a artist ਵੀ ਇਹਨਾਂ ਨੂੰ ਇਸ ਫਿਲਮ 'ਚ ਲੈਣਾ ਚਾਹੀਦਾ, ਤੇ ਇਸ ਕਾਰਨ ਗੁਰਨਾਮ ਜੀ ਨੂੰ ਰਿਕੁਐਸਟ ਕੀਤੀ ਗਈ ਕਿ ਉਹ ਭਰਾ ਹੈ ਤੇ ਇਹ ਬਿਲਕੁਲ ਸਕ੍ਰਿਪਟਡ ਕਵਾਂਗਾ, ਕਿਉਂਕਿ ਭਰਾ ਹੈ ਛੋਟਾ, ਉਹਨੂੰ ਰਿਕੁਐਸਟ ਨਹੀਂ ਕਰਨੀ ਪਈ, ਉਹਨੂੰ ਕਿਹਾ ਕਿ ਇਹ ਕਰਨਾ ਤੇ ਉਹਨੇ ਕੀਤਾ ਔਰ ਬਾਖੂਬੀ ਨਿਭਾਇਆ।
ਮਤਲਬ ਮੂਵੀ ਵਿੱਚ ਵੀ ਬ੍ਰਦਰਹੁੱਡ ਹੈ ਤੇ ਮੂਵੀ ਬਣਾਉਣ ਦੇ ਪਿੱਛੇ ਵੀ ਪੂਰਾ ਬ੍ਰਦਰਹੁੱਡ ਵਰਕ ਕੀਤਾ।
ਸਾਰੇ, ਹਾਂ, ਸਾਰੇ ਭਰਾ ਹੀ ਆ, ਸਾਰੇ ਸਾਰੇ ਹੀ ਆਪਾਂ ਇੱਦਾਂ ਕੰਮ ਹੋਇਆ ਵੀ ਭਰਾਵਾਂ ਵਾਂਗੂ ਹੀ ਕੰਮ ਹੋਇਆ ਸਾਰਾ, ਹੈ ਨਾ।
ਅੱਛਾ, ਕਰਤਾਰ ਜੀ ਦਾ ਕਿੱਦਾਂ ਕਰੈਕਟਰ ਚੂਜ਼ ਕੀਤਾ ਗਿਆ?
ਕਰਤਾਰ ਭਾਜੀ ਦੇ ਨਾਲ ਮੇਰੀ ਨਾ ਪੁਰਾਣੀ ਬੌਂਡਿੰਗ ਆ, ਮਤਲਬ ਆਪਾਂ ਜਿੱਦਾਂ ਆਪਾਂ ਭਰਾ ਵਾਂ, ਇੱਦਾਂ ਹੀ 10-12 ਸਾਲ ਤੋਂ ਮੈਂ ਤੇ ਕਰਤਾਰ ਬਾਈ ਇਕੱਠੇ ਹਾਂ, ਹੈ ਨਾ। ਸੋ ਆਪਾਂ ਫਿਲਮ ਸਿਕੰਦਰ 2 ਵੀ ਆਈ ਸੀ।
ਭਰਾ ਭਰਾ ਹੀ ਨਹੀਂ ਚੱਲੀ ਜਾਂਦਾ?
ਕੀ ਕਰੀਏ ਹੁਣ, ਹੈਗੇ ਆ।
ਉਹ ਮਜਬੂਰੀ ਹੈ, ਹੈਗੇ ਆ।
ਹਾਂ, ਨਹੀਂ ਉਹ ਹੈ ਹੀ ਹੈ,
ਇਹ ਜਿਹੜੀਆਂ ਬਹੂਆਂ ਹੁੰਦੀਆਂ ਨੇ, ਇਹ ਭਰਾਵਾਂ ਨੂੰ ਇੱਕ ਹੋ ਕੇ ਦੇਖ ਨਹੀਂ ਸਕਦੀਆਂ ਹੈ। ਇਹਨਾਂ ਨੂੰ ਮਤਲਬ ਦੇਖੋ, ਕਹਿੰਦੇ ਭਰਾ ਭਰਾ ਹੀ ਚੱਲੀ ਜਾਂਦਾ, ਤੁਸੀਂ ਕਹੋ ਭਰਾ ਭਰਾ ਚੱਲੇ ਕਿਉਂ?
ਨਹੀਂ, ਬਿਲਕੁਲ ਚੱਲਣਾ ਚਾਹੀਦਾ, ਪਰ ਐ ਨਾ ਇਹ ਭਰਾ
ਆ ਤੁਹਾਡਾ ਹਾਸਾ ਦੱਸਦਾ ਕਿ ਤੁਹਾਨੂੰ ਹਜਮ ਨਹੀਂ ਹੋਇਆ ਭਰਾ ਭਰਾ।
ਨਹੀਂ, ਹਾਸਾ ਹੈ, ਖੁਸ਼ੀ ਹੋ ਰਹੀ ਹੈ ਕਿ ਵਾਕਈ ਭਰਾ ਭਰਾ ਚੱਲ ਰਿਹਾ, ਹਾਸਾ ਉਸ ਚੀਜ਼ ਦਾ ਵਾ।
ਉਹ ਤੇ ਹੈ ਹੀ ਹੈ। ਦੇਖੋ, ਮੇਰਾ ਕਰਤਾਰ ਬਾਈ ਦੇ ਨਾਲ ਕਨੈਕਸ਼ਨ ਪੁਰਾਣਾ ਵਾ। ਆਪਾਂ ਸਿਕੰਦਰ 2 ਵੀ ਕੀਤੀ, ਇੱਕ ਸਾਡੀ 500 ਮੀਟਰ ਵੀ ਆਈ ਸੀ, ਅਸੀਂ ਉਹ ਵੀ ਕੀਤੀ, ਹੈ ਨਾ। ਆਪਾਂ ਆਹ ਵੀ ਕਰ ਰਹੇ, ਇੱਕ ਫਿਲਮ ਮੈਂ ਹੋਰ ਕੀਤੀ ਹੋਈ ਹੈ ਭਾਜੀ ਦੇ ਨਾਲ। ਸੋ ਉਹ ਕੀ ਹੈ ਨਾ ਕਿ ਹੈ ਸੀ ਮੇਰੇ ਵਾਸਤੇ ਵੱਡਾ ਚੈਲੰਜ ਸੀ ਕਿ ਗੁਰਨਾਮ ਭਾਈ ਦਾ ਵੱਡਾ ਭਰਾ ਕਿਹਨੂੰ ਦਿਖਾਈਏ, ਜਿਹੜੇ ਬੰਦੇ ਨੇ ਗੁਰਨਾਮ ਭਾਜੀ ਨੂੰ ਇਹ ਸਿਖਾਇਆ ਹੋਵੇ ਕਿ ਹਾਂ ਇੱਦਾਂ ਕੁਸ਼ਤੀ ਲੜੀ ਦੀ। ਸੋ ਉਹਦੇ ਵਾਸਤੇ ਬਾਡੀ ਲਈ ਵੀ ਉੱਦਾਂ ਦਾ ਹੀ ਚਾਹੀਦਾ ਸੀ ਬੰਦਾ, ਹੈ ਨਾ। ਸੋ ਸਾਡੇ ਮਾਇੰਡ 'ਚ ਆਇਆ ਸੀ, ਫਿਰ ਕਰਤਾਰ ਭਾਈ ਨੂੰ ਅਪਰੋਚ ਕੀਤੀ, ਫਿਰ ਉਹਨਾਂ ਨੇ ਦੋ ਵਾਰੀ ਨਾ ਕੀਤੀ, ਫਿਰ ਮੈਂ ਠੋਕ ਕੇ ਕਿਹਾ ਵੀ ਕਰਨੀ ਆ, ਕਹਿੰਦਾ ਠੀਕ ਹੈ।
ਹਾਂ, ਫਿਰ ਉਹ ਹੋ ਗਿਆ ਇਹ ਮਤਲਬ ਉਹ ਗੱਲ ਹੋ ਗਈ, ਅੱਛਾ ਹੁਣ ਤੇਰੇ 'ਚ ਨਾ ਐਟੀਟਿਊਡ ਆ ਗਿਆ, ਤੂੰ ਮੈਨੂੰ ਨਾ ਕਰੇਂਗਾ, ਕਰਨੀ ਹੈ।
ਹਾਂ, ਫਿਰ ਉਹ ਭਰਾਵਾਂ 'ਚ ਹੀ ਹੁੰਦਾ ਨਾ, ਉਹ ਭਰਾਵਾਂ 'ਚ ਹੀ ਹੁੰਦਾ। ਨਹੀਂ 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 ਨਹੀਂ, ਇੱਦਾਂ ਦੀ ਗੱਲ ਨਹੀਂ। ਉਹਨਾਂ ਨੂੰ ਬੇਸਿਕਲੀ ਕੀ ਹੈ ਨਾ, ਇਹ ਤਾਂ ਚਲੋ ਮਜ਼ਾਕ ਦੇ ਵਿੱਚ ਗੱਲ ਹੋ ਜਾਂਦੀ ਹੈ। ਐਕਚੁਅਲੀ ਨਾ ਇਮੋਸ਼ਨ ਬਾਈ ਨੇ ਜਦੋਂ ਸੁਣਿਆ ਨਾ, ਬਾਈ ਕਹਿੰਦਾ ਮੈਂ ਕਰੂੰਗਾ ਹੈ ਨਾ ਕਰੈਕਟਰ। ਤੁਹਾਨੂੰ ਇਹ ਇਮੋਸ਼ਨ ਮਿਲੇਗਾ ਫਿਲਮ ਦੇ ਵਿੱਚ ਨਾ, ਬਹੁਤ ਵਧੀਆ ਮਿਲੇਗਾ। ਹਾਂਜੀ।
ਫੀਮੇਲ ਜਦੋਂ ਕਰੈਕਟਰ ਚੂਜ਼ ਕਰਨ ਦੀ ਟਰਮ ਆਈ, ਉਹ ਹੁਣ ਕਿਹੜੇ ਭਰਾ ਨੇ ਕਿਹੜੀ ਭੈਣ ਨੂੰ ਅਪਰੋਚ ਕੀਤਾ,
ਨਹੀਂ, ਉਹਦੇ ਵਿੱਚ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਸਾਨੂੰ ਭਰੋਸਾ ਪੂਰਾ ਮਾਨਵ ਭਾਈ 'ਤੇ ਸੀ, ਕਿਉਂਕਿ ਮਤਲਬ ਹਰ ਫਿਲਮ ਉਹਨਾਂ ਦੀ ਇੰਨੀ ਅੱਛੀ ਗਈ ਹੈ ਔਰ ਉਹਨਾਂ ਦਾ ਇੰਨਾ ਅੱਛਾ ਵਰਕ ਹੈ, ਤੇ ਇੱਕ ਕਾਲ ਅਸੀਂ ਉਹਨਾਂ ਨੂੰ ਦਿੱਤੀ ਸੀ ਕਿ ਉਹ ਜਿਸ ਲਾਈਨ ਦੇ ਉਹ ਚੋਇਸ ਕਰ ਸਕਦੇ ਉਹੀ ਕਰ ਸਕਦੇ ਆ, ਤੇ ਇਹ ਕਾਲ ਇਹਨਾਂ ਨੇ ਲਿੱਤੀ ਸੀ ਉਹਨਾਂ ਨੂੰ ਸਿਲੈਕਟ ਕਰਨ ਦੀ।
ਦੇਖੋ, ਮੈਂ ਹੁਣ ਤੁਹਾਨੂੰ ਦੱਸਦਾ ਬੇਸਿਕਲੀ ਕੀ ਹੈ ਨਾ, ਮੈਨੂੰ ਇੱਕ ਕੁੜੀ ਚਾਹੀਦੀ ਸੀ ਜਿਹੜੀ ਨਾ ਜੇ ਮੰਨ ਲਓ ਵੀ ਆਪਾਂ ਹੁਣ ਇੱਕ ਤਾਂ ਸਪੋਰਟਸ ਵਾਸਤੇ ਟਾਈਮ ਦੇ ਦੇਵੇ, ਖੋ ਖੋ ਸੀਗੀ ਉਹਦੀ, ਆਪਾਂ ਸਪੋਰਟਸ ਦਿਖਾਈ, ਉਹਦੇ ਵਾਸਤੇ ਟਾਈਮ ਦੇ ਦੇਵੇ।
ਕਿੱਦਾਂ ਲਈ ਗਈ?
ਦੂਜਾ ਸਾਨੂੰ ਇਹ ਸੀਗਾ ਕਿ ਉਹ ਨਾ ਫੇਸ ਨਾ ਇੱਕ ਹੁੰਦਾ ਕਿ ਤੁਹਾਨੂੰ ਇੱਦਾਂ ਲੱਗਣਾ ਚਾਹੀਦਾ ਕਿ ਯਾਰ ਨੋਰਮਲ ਮਤਲਬ ਫੇਸ ਆ ਵੀ ਹਾਂ, ਰਸਤੇ ਜਾਂਦੇ ਵੀ ਆਪਾਂ ਤੁਹਾਨੂੰ ਉਹਨਾਂ ਦਾ ਮੇਕਅਪ ਜੇ ਇੱਦਾਂ ਦਾ ਹੋਇਆ ਹੋਵੇ ਤਾਂ ਆਪਾਂ ਨੂੰ ਨੋਰਮਲ ਲੱਗੇ, ਲੋਕ ਕਨੈਕਟ ਕਰਨ ਚੀਜ਼ਾਂ ਨੂੰ, ਹੈ ਨਾ। ਸੋ ਉਹ ਸਾਨੂੰ ਇੱਕ ਸੀਗਾ। ਮੈਨੂੰ ਸੁਰਭੀ ਅੱਜ ਦਾ ਨਹੀਂ, ਆਪਾਂ ਨੂੰ ਪੁਰਾਣਾ ਮੈਨੂੰ ਜਾਣਦੀ, ਉਹ ਜਿੱਦਾਂ ਹੁਣ ਭਰਾਵਾਂ ਵਾਲੀ ਗੱਲ ਕੀਤੀ, ਉਹ ਹੁਣ ਭੈਣ ਵਾਲੀ ਗੱਲ ਵੀ ਆ ਜਾਂਦੀ ਵਿੱਚ ਕਿ ਉਹ ਹਾਂ, ਮੈਂ ਬੇਸਿਕਲੀ ਸੁਰਭੀ ਤੇ ਮੈਂ ਫਸਟ ਕਲਾਸ ਤੋਂ ਆਪਾਂ ਇਕੱਠੇ ਪੜ੍ਹੇ ਹੋਏ ਹਾਂ।
ਮੈਂ ਤਾਂ ਹੀ ਕਹਿ ਰਹੀ ਸੀ ਭੈਣ ਦੀ ਕਿੱਦਾਂ ਅਪਰੋਚ ਕੀਤੀ।
ਸੋ ਵਿੱਚ ਇਹ ਸੀਗਾ ਕਿ ਮੇਰਾ ਵੀ ਸਟਰਗਲ ਟਾਈਮ ਸੀਗਾ, ਉਹਦਾ ਵੀ ਸਟਰਗਲ ਟਾਈਮ ਸੀ, ਅਸੀਂ ਨਹੀਂ ਕੰਮ ਕੀਤਾ ਕੋਈ ਨਾ, ਕਿਉਂਕਿ ਮੈਂ ਵੀ ਉਸ ਤਰ੍ਹਾਂ ਦੇ ਨਾਲ ਚੱਲ ਰਿਹਾ ਸੀ। ਮੈਨੂੰ ਗੁਰਨਾਮ ਭਾਜੀ ਨੇ ਇੱਕ ਦਿਨ ਕਿਹਾ, ਕਹਿੰਦੇ ਯਾਰ ਇੱਕ ਲੜਕੀ ਹੈ ਇੱਦਾਂ ਸੁਰਭੀ ਹੈ, ਸੋ ਕਹਿੰਦੇ ਵੀ ਯਾਰ ਮੈਨੂੰ ਇੱਦਾਂ ਲੱਗਦਾ ਵੀ ਉਹਨਾਂ ਦਾ ਇੰਸਟਾ ਵਗੈਰਾ ਜਾਂ ਹੋਰ ਚੀਜ਼ਾਂ ਆਪਾਂ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਦੇਖਦੇ ਹਾਂ, ਉਹ ਮੈਂ ਕਿਹਾ ਇਹ ਤਾਂ ਸੁਰਭੀ ਹੈ। ਸੋ ਮੈਂ ਕਿਹਾ ਮੈਂ ਫੋਨ ਕਰ ਲੈਂਦਾ ਇਹਨੂੰ। ਮੈਂ ਉਹਨੂੰ ਕਾਲ ਕੀਤਾ, ਆਪਾਂ ਗੱਲ ਕੀਤੀ। ਮੈਂ ਰਵੀਸ਼ ਭਾਈ ਨੂੰ ਕਿਹਾ, ਭਾਜੀ ਕਹਿੰਦੇ ਤੁਸੀਂ ਦੇਖ ਲਓ ਜੇ ਤੁਹਾਨੂੰ ਠੀਕ ਲੱਗਦਾ ਤੇ ਇਸ ਤਰ੍ਹਾਂ ਦੇ ਨਾਲ ਉਹਨੇ, ਔਰ ਉਹਨੇ ਵੀ ਨਾ ਨਹੀਂ ਕੀਤੀ ਮੈਨੂੰ, ਕਿਉਂਕਿ ਇਸ ਵੇਲੇ ਉਹਦਾ ਵੀ ਤੁਹਾਨੂੰ ਪਤਾ ਹੀ ਹੈ ਬਾਲੀਵੁੱਡ 'ਚ ਅੱਛਾ ਕੰਮ ਆ ਉਹਦਾ, ਹੈ ਨਾ। ਉਹਨੇ ਮੈਨੂੰ ਨਾ ਨਹੀਂ ਕੀਤੀ, ਪਰ ਉਹਨੇ ਪਰਫੋਰਮ ਬਹੁਤ ਵਧੀਆ ਕੀਤਾ, ਬਹੁਤ ਅੱਛਾ ਪਰਫੋਰਮ ਕੀਤਾ ਉਹਨੇ। ਗੁਰਨਾਮ ਭਾਜੀ ਔਰ ਉਹਦੀ ਜਿਹੜੀ ਬੌਂਡਿੰਗ ਹੈ ਨਾ, ਉਹ ਬਹੁਤ ਵਧੀਆ ਦੇਖਣ ਨੂੰ ਮਿਲੂਗੀ ਤੁਹਾਨੂੰ। ਹਾਂ, ਇੱਕ ਨਾ ਡਿਫਰੈਂਟ ਲਵ ਸਟੋਰੀ ਹੁੰਦੀ ਹੈ ਨਾ ਥੋੜ੍ਹਾ ਜਿਹਾ। ਇੱਕ ਹੁੰਦਾ ਕਿ ਤੁਸੀਂ ਪ੍ਰਪੋਜ਼ ਕਰਨਾ ਬੜਾ ਈਜ਼ੀ ਜਿਹਾ ਫੰਡਾ ਹੁੰਦਾ ਪ੍ਰਪੋਜ਼ ਕਰਨ ਦਾ, ਹੈ ਨਾ। ਇੱਕ ਹੁੰਦਾ ਥੋੜ੍ਹਾ ਡਿਫਰੈਂਟ, ਉਹ ਡਿਫਰੈਂਟਲੀ ਆਪਾਂ ਉਹਨੂੰ ਟਰੀਟ ਕੀਤਾ। ਜੇ ਸਪੋਰਟਸਮੈਨ ਕਿਸੇ ਨੂੰ ਪਰਫੋਰਮ ਕਰੂਗਾ, ਪ੍ਰਪੋਜ਼ ਕਰੂਗਾ, ਜਾਂ ਇੱਕ ਲੜਕੀ ਸਪੋਰਟਸਮੈਨ ਉਹ ਪ੍ਰਪੋਜ਼ ਕਰੂਗੀ, ਉਹਨਾਂ ਡਿਫਰੈਂਟ ਹੋਊਗਾ ਕੁਛ ਨਾ।
ਮਤਲਬ ਹੁਣ ਅਗਰ ਕਿਸੇ ਨੇ ਪ੍ਰਪੋਜ਼ ਕਰਨ ਲਈ ਟਿਪਸ ਲੈਣੀਆਂ ਨੇ ਤਾਂ ਮੂਵੀ ਦੇਖਣੀ ਪੈਣੀ ਆ।
ਨਹੀਂ, ਮੈਂ ਇਸ ਕਰਕੇ ਕਹਿ ਰਿਹਾ ਕਿ ਤੁਹਾਨੂੰ ਨਾ ਡਿਫਰੈਂਟ ਦੇਖਣ ਨੂੰ ਮਿਲੂਗਾ ਉਹਦੇ ਵਿੱਚ, ਹੈ ਨਾ।
ਅਲੱਗ ਟੇਸਟ।
ਹਾਂ, ਅਲੱਗ ਹੋਏਗਾ। ਹਾਂਜੀ।
ਅੱਛਾ, ਫਿਰ ਉਹੀ ਗੱਲ ਆ ਗਈ, ਹੁਣ ਭਰਾ ਭੈਣਾਂ ਤਾਂ ਇਕੱਠੇ ਹੋ ਗਏ, ਤੰਗ ਕਿਹਨੇ ਕੀਤਾ ਤੁਹਾਨੂੰ ਸੈੱਟ ਤੇ ਸਭ ਤੋਂ ਵੱਧ?
ਤੰਗ ਮੈਨੂੰ ਵੈਦਰ ਨੇ ਬੜਾ ਕੀਤਾ ਜੀ। ਮੈਨੂੰ ਵੈਦਰ ਨੇ, ਹਾਂ, ਉਹ ਮੈਨੂੰ ਵੈਦਰ ਨੇ ਤੰਗ ਬਹੁਤ ਕੀਤਾ, ਪਰ ਉਹ 'ਚ ਵੀ ਭਲਾਈ ਹੋਊਗੀ ਮੈਨੂੰ ਲੱਗਦਾ, ਕਿਉਂਕਿ ਵੈਦਰ ਦਾ ਕੀ ਸੀਗਾ ਨਾ ਵੀ ਇੱਕ ਤਾਂ ਆਪਾਂ ਜੂਨ 'ਚ ਸ਼ੂਟ ਕਰ ਰਹੇ ਸੀ, ਜੂਨ ਦੇ ਵਿੱਚ ਨੀਅਰ ਅਬਾਊਟ 48 49 ਡਿਗਰੀ ਸ਼ੂਟ ਕਰ ਰਹੇ, ਫਿਰ ਅਸੀਂ ਜੈਸਲਮੇਰ ਸ਼ੂਟ ਕਰ ਰਹੇ ਹਾਂ 53 ਡਿਗਰੀ, ਹੈ ਨਾ। ਸੋ ਉਹ ਥੋੜ੍ਹਾ ਜਿਹਾ ਸੀਗਾ ਸਾਡੇ ਲਈ ਟਾਈਮ ਨਾ, ਉਹਨੇ ਤੰਗ ਕੀਤਾ। ਬਾਕੀ ਤਾਂ ਸਾਰੇ ਆਪਾਂ ਮਨਾ ਮਨੂ ਲਈਦੇ ਸੀ, ਕੋਈ ਚੱਕਰ ਹੀ ਨਹੀਂ ਸੀ।
ਟੀਮ ਨੇ ਕੋਈ ਤੰਗ ਨਹੀਂ ਕੀਤਾ ਗਾ?
ਟੀਮ ਨੇ ਨਹੀਂ ਤੰਗ ਕੀਤਾ। ਟੀਮ ਮੈਨੂੰ ਤੰਗ ਕਰਦੀ, ਤੁਹਾਨੂੰ ਪਤਾ ਲੱਗ ਜਾਣਾ ਸੀ ਇਹਨੇ ਤੰਗ ਹੋਇਆ ਇਹ।
ਉਹਦੇ ਲਈ ਮੈਨੂੰ ਰੱਖਿਆ ਹੋਇਆ ਸੀ ਇਹਨਾਂ ਨੇ ਕਿ ਜੇ ਕੋਈ ਤੰਗ ਕਰੇ ਉਹਨੂੰ ਕਿ ਮਤਲਬ ਪੋਜ਼ਿਟਿਵਲੀ ਕਿੱਦਾਂ ਟੰਗਣਾ।
ਅੱਛਾ,
ਕਿਸੇ ਨੂੰ ਪਿਆਰ ਨਾਲ, ਕਿਸੇ ਨੂੰ ਹੱਕ ਨਾਲ, ਇਹਦੇ ਨਾਲ। ਜਿਹਦੀ ਤੁਸੀਂ ਵੈਦਰ ਦੀ ਗੱਲ ਕੀਤੀ ਆ, ਉਹਦੀ ਤੁਸੀਂ ਦੇਖੋ, ਦਸੰਬਰ ਐਸੇ ਹੀ ਹੋਟਲ ਦੇ ਵਿੱਚ, ਇਸ ਜਗ੍ਹਾ ਤੇ, ਚੰਡੀਗੜ੍ਹ ਦੇ ਵਿੱਚ ਹੀ ਇਹ ਫਿਲਮ ਦਾ ਕਨਸੈਪਟ ਫਾਈਨਲ ਹੋਇਆ ਸੀ। ਸਰਦੀਆਂ, ਗਰਮੀਆਂ, ਬਹੁਤ ਗਰਮੀਆਂ ਤੇ ਫਿਰ ਸਰਦੀਆਂ 'ਚ ਹੁਣ ਅਸੀਂ ਪੂਰਾ ਇੱਕ ਸਰਕਲ ਕੱਟ ਕੇ ਇੱਥੇ ਆਏ ਹਾਂ, ਕਿਉਂਕਿ ਬੰਦਾ ਇੱਕ ਕਲਾਸ, ਇੱਕ ਤੁਸੀਂ 10ਵੀਂ 11ਵੀਂ ਇੱਕ ਸਾਲ ਇੱਕ ਲਾ ਦਿੰਦੇ ਹੋ ਨਾ, ਕਿੰਨੀਆਂ ਤੁਹਾਡੀਆਂ ਮੈਮਰੀਜ਼ ਜੁੜ ਜਾਂਦੀਆਂ। ਤੇ ਸਾਡੇ ਕੋਲ ਟੱਚਵੁੱਡ ਗੁੱਡ ਮੈਮਰੀਜ਼ ਹੀ ਹੈ। ਵੀ ਆਰ ਹੈਪੀ ਕਿ ਸਾਡੇ ਕੋਲ ਕੋਈ ਬੈਡ ਐਕਸਪੀਰੀਅੰਸ ਨਹੀਂ ਹੈ ਵੈਦਰ ਨੂੰ ਛੱਡ ਕੇ।
ਪੰਜਾਬੀ ਸਿਨੇਮੇ ਦੀ ਗੱਲ ਕਰੀਏ ਤਾਂ ਨੋ ਡਾਊਟ ਸਾਡਾ cinema day by day grow ਕਰ ਵੀ ਰਿਹਾ ਹੈ, ਪਰ ਹਾਲੇ ਵੀ ਮੈਨੂੰ ਲੱਗਦਾ ਹੈ ਕਿ ਕਾਫੀ ਐਂਗਲਸ ਇਹੋ ਜਿਹੇ ਹੈਗੇ ਆ ਜਿਨ੍ਹਾਂ 'ਤੇ ਵਰਕ ਹੈ ਨਾ ਕਰਨ ਦੀ ਜ਼ਰੂਰਤ ਹੈਗੀ ਆ। ਕਈ ਵਾਰ ਤਾਂ ਇਹ ਹੁੰਦਾ ਪ੍ਰੋਡਿਊਸਰ ਹੀ ਨਹੀਂ ਮਿਲਦੇ। ਚਲੋ ਤੁਹਾਡਾ ਤਾਂ ਬ੍ਰਦਰਹੁੱਡ ਹੈਗਾ ਸੀਗਾ ਤਾਂ ਕਰਕੇ ਪ੍ਰੋਡਿਊਸਰਸ ਮਿਲ ਗਏ। ਬਹੁਤ ਵਾਰ ਹੁੰਦਾ ਕਿ ਪ੍ਰੋਡਿਊਸਰਸ ਨੂੰ ਕਨਵਿੰਸ ਕਰਨਾ ਪੈਂਦਾ।
ਮੇਰਾ ਨਾ ਕੀ ਰਿਹਾ ਨਾ, ਇਹ ਨਹੀਂ ਹੈ ਕਿ ਹੁਣ ਤਾਂ ਚਲੋ ਭਾਜੀ ਨੇ, ਮਤਲਬ ਅਦਰਵਾਈਜ਼ ਵੀ ਜਿੱਦਾਂ ਮੈਂ ਪਹਿਲਾਂ ਲਾਟੂ ਕੀਤੀ ਸੀ ਫਿਲਮ ਹੈ ਨਾ, ਜਾਂ ਸਿਕੰਦਰ 2 ਕੀਤੀ ਹੈ, ਜਿਹੜੀਆਂ ਵੀ ਫਿਲਮਾਂ ਆਪਾਂ ਬਣਾਈਆਂ ਨੇ, ਉਹ ਮੈਨੂੰ ਇੱਦਾਂ ਲੱਗਦਾ ਕਿ ਉਹ ਆਉਂਦੇ ਉਹ ਪ੍ਰੋਡਿਊਸਰ ਵਾਂਗੂ ਨੇ, ਬਹਾਨ ਭਰਾ ਜਾਂਦੇ ਨੇ ਹੈ ਨਾ। ਕਿ ਹੁਣ ਕਈ ਵਾਰੀ ਇੱਦਾਂ ਹੁਣ ਰਾਣਾ ਵਾ ਮੇਰਾ ਦੋਸਤ ਆ, ਉਹਨੇ ਲਾਟੂ ਬਣਾਈ ਸੀ, ਰਾਜਾ ਢਾਬਾ ਉਹਨਾਂ ਦਾ ਇੱਥੇ ਹੈ ਨਾ, ਉਹ ਘਰ ਦੀਆਂ ਗੱਲਾਂ ਵੀ ਅਸੀਂ ਸ਼ੇਅਰ ਕਰਦੇ ਹਾਲੇ ਤੱਕ। ਮਤਲਬ ਸਾਡਾ ਇੱਦਾਂ ਦਾ ਪਿਆਰ, ਇੱਦਾਂ ਦਾ ਬਾਊਂਡ ਬਣ ਗਿਆ ਵੀ ਅਸੀਂ, ਮੈਨੂੰ ਕਦੀ ਇੱਦਾਂ ਲੱਗਿਆ ਹੀ ਨਹੀਂ ਕਿ ਮੈਨੂੰ ਪ੍ਰੋਡਿਊਸਰ ਦੀ ਘਾਟ ਆ। ਹਾਂ, ਇਹ ਜ਼ਰੂਰ ਮੈਨੂੰ ਇੱਦਾਂ ਹੁੰਦਾ ਕਿ ਮੈਂ ਘੱਟ ਕੰਮ ਕਰਾਂ, ਮੈਂ ਘੱਟ ਕਰਦਾ ਵਾਂ, ਮੈਂ ਘੱਟ ਉਹ, ਹਾਂ, ਥੋੜ੍ਹਾ ਜਿਹਾ ਮੈਨੂੰ ਉਹ ਹੁੰਦਾ। ਅਦਰਵਾਈਜ਼ ਮੈਨੂੰ ਪ੍ਰੋਡਿਊਸਰ ਦੀ ਤਾਂ ਮੈਨੂੰ ਕਦੀ ਨਹੀਂ ਲੱਗਿਆ ਕਿ ਮੈਨੂੰ ਘਾਟ ਆ ਜਾਂ ਮੇਰੇ ਕੋਲ ਹੈ ਨਹੀਂ ਪ੍ਰੋਡਿਊਸਰ।
ਮਾਰ ਕਿੱਥੇ ਖਾ ਰਿਹਾ ਪੰਜਾਬੀ ਸਿਨੇਮਾ?
ਮੈਂ ਕਿੱਦਾਂ ਕਹਿ ਸਕਦਾ, ਹਾਲੇ ਤਾਂ ਮੈਂ ਹੀ ਨਹੀਂ, ਹਾਲੇ ਤਾਂ ਮੈਂ ਆਪ ਮਾਰਾਂ ਖਾ ਰਿਹਾ।
ਆਫ ਕੋਰਸ ਤੁਸੀਂ ਉਸ ਚੀਜ਼ ਦੇ ਵਿੱਚ ਹੈਗੇ ਹੋ, ਫਿਰ ਵੀ ਹਰ ਇੱਕ ਚੀਜ਼ ਆਪਾਂ ਵੇਖ ਕੇ ਹੀ ਚੱਲਦੇ ਹਾਂ ਕਿ ਹਾਂ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਗਰੋ ਨਹੀਂ ਕਰਨ ਦੇ ਰਹੀ ਜਾਂ ਸਾਡੇ।
ਪਰ ਤੁਹਾਨੂੰ ਕਿੱਥੇ ਲੱਗ ਰਿਹਾ ਕਿ ਪੰਜਾਬੀ ਸਿਨੇਮਾ ਗਰੋ ਨਹੀਂ ਕਰ ਰਿਹਾ?
ਮੈਨੂੰ ਕਿੱਥੇ ਲੱਗ ਰਿਹਾ ਹੈ? ਮੇਰੀ ਆਪਣੀ ਓਪੀਨੀਅਨ ਨਹੀਂ ਮੈਂ ਦਿੰਦੀ, ਕੈਮਰਾ ਤੇ ਮੈਨੂੰ ਅਲਾਉਡ ਨਹੀਂ ਹੈ ਮੇਰੀ ਓਪੀਨੀਅਨ ਦੇਣਾ, ਬਟ ਫਿਰ ਵੀ ਆਡੀਅੰਸ ਦੀ ਅਗਰ ਗੱਲ ਕਰੀਏ ਤਾਂ ਇੱਕ ਮਾਈਂਡ ਦੇ ਵਿੱਚ ਹਲੇ ਵੀ ਉਹਨਾਂ ਦੇ ਇਹੀ ਚੀਜ਼ ਹਲੇ ਤੱਕ ਹੈਗੀ ਹੈ ਕਿ ਪੰਜਾਬੀ ਸਿਨੇਮਾ ਦੇ ਵਿੱਚ ਜਾਂ ਤਾਂ ਤੁਹਾਨੂੰ ਪਰੋਸਿਆ ਜਾਏਗਾ, ਕਾਮੇਡੀ ਪਰੋਸੀ ਜਾਊਗੀ ਜਾਂ ਫਿਰ ਕੋਈ ਲਵ ਐਂਗਲ ਪਰੋਸਿਆ ਜਾਊਗਾ।
ਨਹੀਂ, ਉਹ ਕਨਸੈਪਟ ਆ ਗਿਆ, ਉਹ ਕਨਸੈਪਟ ਆ ਗਿਆ, ਉਹ ਆਪਾਂ ਇਹ ਨਹੀਂ ਕਹਿ ਸਕਦੇ।
ਓਵਰਆਲ ਮੈਂ ਤਾਂ ਹੀ ਕਰੀ, ਹਰ ਇੱਕ ਚੀਜ਼ ਮੈਟਰ ਕਰਦੀ ਆ, ਐਵਰੀ
ਨਹੀਂ, ਉਹ ਮੈਂ ਉਹੀ ਤੁਹਾਨੂੰ ਇਹ ਤੁਸੀਂ ਆਪ ਹੀ ਆਨਸਰ ਦੇ ਰਹੇ ਹੋ ਹਨਾ, ਇਹ ਤੁਹਾਨੂੰ
ਕਿ ਪੰਜਾਬੀ ਇੰਡਸਟਰੀ ਬਹੁਤ ਗਰੋ ਕਰ ਰਹੀ ਹੈ, ਬਹੁਤ ਜ਼ਿਆਦਾ ਗਰੋ ਕਰ ਰਹੀ ਹੈ। ਜਿੱਦਾਂ ਉਹ ਕਹਿ ਰਹੇ ਕਿ ਮੈਂ ਕਿੱਦਾਂ ਕਹਿ ਸਕਦਾ ਜਾਂ ਤੁਹਾਨੂੰ ਕਿੱਥੇ ਲੱਗ ਰਿਹਾ ਕਿ ਨਹੀਂ ਗਰੋ ਕਰ ਰਹੀ, ਇੱਕੋ ਹੀ ਡਾਇਰੈਕਸ਼ਨ 'ਚ ਗਰੋ ਕਰ ਰਹੀ ਹੈ। ਜਿੱਦਾਂ ਸਪੋਜ਼ ਕਾਮੇਡੀ ਫਿਲਮਸ ਬਣ ਰਹੀਆਂ, ਹਰ ਫਿਲਮ ਸ਼ਾਦੀ ਦੇ ਆਲੇ ਦੁਆਲੇ ਘੁੰਮ ਰਹੀ ਹੈ। ਉਸ ਤੋਂ ਆਪਾਂ ਥੋੜ੍ਹਾ ਉਹਨੂੰ ਇੱਕ ਹਾਂ ਵੈਰਾਈਟੀ ਜਾਂ ਉਹਦੀ ਜਿਹੜੀ ਹੈਗੀ ਹੈ ਉਹਦੀਆਂ ਸ਼ਾਖਾਵਾਂ ਵਧਾਉਣੀਆਂ, ਬਸ ਉਹਦੇ ਕਾਰਨ ਤੇ ਨਵੇਂ ਪ੍ਰੋਡਿਊਸਰ ਤੇ ਡਾਇਰੈਕਟਰ ਸਾਹਿਬ ਆਏ ਨੇ।
ਨਵੇਂ ਐਕਟਰਸ ਦੀ ਵੀ ਖੋਜ ਲਗਾਤਾਰ ਜਾਰੀ ਰਹਿੰਦੀ ਹੈ ਥੀਏਟਰ ਵਾਲੇ
ਮੈਂ ਲੈਂਦਾ ਹੀ ਲੈਂਦਾ ਜੀ, ਮੇਰੀ ਹਰ ਫਿਲਮ ਦੇ ਵਿੱਚ ਤੁਹਾਨੂੰ ਨਵੇਂ ਐਕਟਰਸ ਮਿਲਣਗੇ। ਹਾਂ, ਮੇਰੇ ਹੁੰਦਾ ਹੀ ਹੈ, ਨਵੇਂ ਐਕਟਰਸ ਮੈਂ ਲਿਆਉਂਦਾ ਹੀ ਲਿਆਉਂਦਾ ਹਰ ਫਿਲਮ ਦੇ ਵਿੱਚ। ਮੈਨੂੰ ਇਹ ਹੁੰਦਾ ਵਾ ਕਿ ਇਹ ਨਹੀਂ ਹੈ ਕਿ ਮੈਂ ਨਵੇਂ, ਮੈਨੂੰ ਇਹ ਹੁੰਦਾ ਤੁਹਾਨੂੰ ਇੱਕ ਨਾ ਤੁਹਾਨੂੰ ਫਰੈਸ਼ਨੈਸ ਮਿਲਦੀ ਹੈ, ਹੈ ਨਾ। ਸਿਕੰਦਰ 2 ਦੇ ਵਿੱਚ ਅਸੀਂ ਬਹੁਤ ਬੰਦੇ ਲੈ ਕੇ ਆਏ ਸੀ ਨਵੇਂ, ਹੈ ਨਾ। ਮੈਨੂੰ ਇਹ ਸੀਗਾ ਵੀ ਆਪਾਂ ਥੀਏਟਰ ਵਾਈਜ਼ ਹੋਰ ਆਪਾਂ ਅੱਗੋਂ ਵੀ ਇੱਕ ਦੋ ਫਿਲਮਾਂ ਪਲਾਨ ਕਰਦੇ ਪਏ, ਉਹਦੇ ਵਿੱਚ ਵੀ ਅਸੀਂ ਨਵੇਂ ਚਿਹਰੇ ਹੋਰ ਲੈ ਕੇ ਆਈਏ, ਹੈ ਨਾ, ਵੀ ਨਵੇਂ ਲਿਆਈਏ। ਦੇਖੋ, ਕਿਤੇ ਨਾ ਕਿਤੇ ਨਾ ਪ੍ਰੋਡਿਊਸਰ ਨੂੰ ਬਚਾਉਣ ਵਾਸਤੇ ਤੁਹਾਨੂੰ ਕਮਰਸ਼ੀਅਲਿਜ਼ਮ ਵਾਲੇ ਪਾਸੇ ਤੁਰਨਾ ਹੀ ਪੈਂਦਾ, ਹੈ ਨਾ। ਤੁਸੀਂ ਬਲਾਈਂਡ ਗੇਮ ਨਹੀਂ ਖੇਡ ਸਕਦੇ, ਹੈ ਨਾ। ਸੋ ਉਹਦੇ ਵਾਸਤੇ ਤੁਹਾਨੂੰ ਥੋੜ੍ਹਾ ਜਿਹਾ ਇਹ ਹੁੰਦਾ ਕਿ ਨਵੀਂ ਚਿਹਰੇ, ਨਵੀਂ ਚੀਜ਼ਾਂ ਤੁਹਾਨੂੰ ਪ੍ਰੋਡਿਊਸਰ ਨੂੰ ਜੋੜਨ ਵਾਸਤੇ, ਰੱਖਣ ਵਾਸਤੇ ਤੁਹਾਨੂੰ ਲਿਆਉਣੀਆਂ ਪੈਂਦੀਆਂ। ਜਿੱਦਾਂ ਤੁਸੀਂ ਆਡੀਅੰਸ ਦੀ ਗੱਲ ਕੀਤੀ ਨਾ, ਸੋ ਆਡੀਅੰਸ ਨੂੰ ਵੀ ਇਹ ਹੁੰਦਾ ਕਿ ਕੋਈ ਇੱਕ ਫੇਸ ਜਿਹਨੂੰ ਦੇਖ ਕੇ ਆਡੀਅੰਸ ਜਾਵੇ ਕਿ ਹਾਂ, ਉਹ ਤੁਸੀਂ ਬਾਲੀਵੁੱਡ 'ਚ ਵੀ ਹੈ, ਉਹ ਟੋਲੀਵੁੱਡ 'ਚ ਵੀ ਹੈ, ਉਹ ਕਿਤੇ ਵੀ ਹੈ, ਹੈ ਨਾ, ਉਹ ਹਰ ਜਗ੍ਹਾ ਇਹ ਅਰਾਊਂਡ ਜਿੰਨਾ ਨਵਾਂ ਖੜ੍ਹਾ ਕਰ ਸਕਦੇ ਹੋ ਤੁਸੀਂ ਕਰੋ, ਤੁਹਾਨੂੰ ਫਰੈਸ਼ਨੈਸ ਮਿਲਦੀ ਹੈ। ਬਾਕੀ ਜਿੱਦਾਂ ਭਾਜੀ ਨੇ ਕਿਹਾ ਨਾ ਕਿ ਕਨਸੈਪਟਸ ਨੂੰ ਐਕਸੈਪਟੈਂਸ ਦਿਓ, ਹੈ ਨਾ, ਵੀ ਜਿਹੜੇ ਬਾਕੀ ਕਨਸੈਪਟ ਬਣਦੇ ਨੇ ਉਹਨਾਂ ਨੂੰ ਐਕਸੈਪਟੈਂਸ ਹੋਣੀ ਚਾਹੀਦੀ ਹੈ। ਪੰਜਾਬੀ ਸਿਨੇਮਾ ਤਾਂ ਗਰੋ ਕਰ ਰਿਹਾ, ਮੈਨੂੰ ਤਾਂ ਇਹ ਲੱਗਦਾ ਵੀ ਹੁਣ ਤੁਸੀਂ ਦੇਖੋ ਨਾ ਵੀ ਬਾਲੀਵੁੱਡ ਦੇ ਵਿੱਚ ਵੀ ਸਾਡੀ ਗੱਲ ਹੁੰਦੀ ਹੈ, ਸਾਡੀਆਂ ਫਿਲਮਾਂ ਦੇਖੀਆਂ ਜਾਂਦੀਆਂ ਆ। ਮੈਂ 2-4 ਦਿਨ ਪਹਿਲਾਂ ਹੀ, ਮਤਲਬ ਮੈਂ ਨਾਮ ਨਹੀਂ ਲਊਂਗਾ, ਬਹੁਤ ਸਾਡੇ ਸੀਨੀਅਰ ਨੇ, ਉਹਨਾਂ ਦੇ ਘਰ ਬੈਠਾ ਹੋਇਆ ਸੀ ਮੈਂ ਬੰਬੇ, ਅਤੇ ਉਹ ਮੈਨੂੰ ਕਹਿ ਰਹੇ ਸੀ, ਕਹਿੰਦੇ ਯਾਰ ਕਿਆ ਕਮਾਲ ਦਾ ਕੰਮ ਹੋ ਰਿਹਾ ਤੁਹਾਡੇ ਪੰਜਾਬੀ ਸਿਨੇਮਾ ਦੇ ਵਿੱਚ, ਹੈ ਨਾ। ਸੋ ਸਾਨੂੰ ਕੀ ਹੈ ਨਾ, ਅਸੀਂ ਜਦੋਂ ਅਸੀਂ ਆਏ ਨਾ, ਮੈਂ ਅਸਿਸਟੈਂਟ ਆਇਆ ਜਦੋਂ, ਉਦੋਂ ਇੰਨੇ ਬਜਟ ਦੀਆਂ ਫਿਲਮਾਂ ਬਣਦੀਆਂ ਹੀ ਨਹੀਂ ਸੀ। ਜੇ ਅੱਜ ਇੰਨੇ ਬਜਟ ਦੀਆਂ ਫਿਲਮਾਂ ਬਣਦੀਆਂ ਪਈਆਂ ਨੇ, that means Punjabi cinema ਦੇ ਉੱਤੇ ਲੋਕ ਟਰਸਟ ਕਰ ਰਹੇ ਨੇ, ਹੈ ਨਾ, ਲੋਕ ਬਜਟ ਦੇ ਰਹੇ ਨੇ, ਸਿਨੇਮਾ ਗਰੋ ਕਰ ਰਿਹਾ, ਹੈ ਨਾ। ਜੇ ਨਾ ਹੁੰਦਾ ਹੋਊਗਾ ਜੀ।
ਐਕਸ਼ਨ ਐਕਸੈਪਟ ਹੋਊਗਾ?
ਪੰਜਾਬ 'ਚ ਤੁਸੀਂ ਕਿੱਦਾਂ ਸੋਚਦੇ ਹੋ ਕਿ ਐਕਸ਼ਨ ਅਸੈਪਟ ਨਹੀਂ ਹੋਊਗਾ?
ਇੱਕ ਸਾਊਥ ਦੀ ਇਮੇਜ ਬਣੀ ਹੋਈ ਹੈ ਨਾ ਹਰ ਕਿਸੇ ਦੇ ਮਾਈਂਡ 'ਚ ਕਿ ਹਾਂ।
ਨਹੀਂ, ਜੋ ਸਾਡੇ ਪੰਜਾਬ ਦੀ ਮਿੱਟੀ 'ਚ ਹੈ, ਜੋ ਸਾਡੇ ਜੱਟ ਭਰਾਵਾਂ 'ਚ ਹੈ, ਆਪਾਂ ਕਿਸੇ ਦਾ ਕੰਪੈਰੀਜ਼ਨ ਨਹੀਂ ਕਰਦੇ, ਮਗਰ ਉਹ ਚੀਜ਼ ਕਿਤੇ ਵੀ ਨਹੀਂ। ਉਹ ਐਕਸ਼ਨ ਦੇਖਣਾ, ਐਕਸ਼ਨ 'ਚ ਸਾਡੀ ਜਿਹੜੀ ਐਨਰਜੀ ਹੈ ਉਹ ਕਨੈਕਟ ਕਰ ਜਾਂਦੀ ਹੈ, ਇਸ ਕਾਰਨ ਐਕਸ਼ਨ ਜ਼ਰੂਰ ਰਾਈਜ਼ ਕਰੇਗਾ। ਇਹਦੇ ਵਿੱਚ ਮੈਂ ਇੱਕ ਗੱਲ ਐਡ ਕਰਨਾ ਚਾਹਾਂਗਾ ਕਿ ਜਿੱਦਾਂ ਤੁਸੀਂ ਗੱਲ ਕਹੀ ਕਿ ਨਵਾਂ ਸਿਨੇਮਾ ਹੋਰ ਵਧੇ, ਨਵਾਂ ਟੈਲੈਂਟ, ਉਹ ਉਦੋਂ ਹੀ ਹੋਏਗਾ ਜਦੋਂ ਨਵੇਂ ਪ੍ਰੋਡਿਊਸਰ, ਗੱਲ ਮੇਰੀ ਨਹੀਂ ਹੈ ਜਾਂ ਮੇਰੀ ਟੀਮ ਦੀ ਨਹੀਂ ਹੈ, ਦੂਸਰੇ ਦਾ ਵੀ ਹੌਸਲਾ ਉਦੋਂ ਵਧੇਗਾ ਕਿ ਜਦੋਂ ਮੈਂ ਨਵਾਂ ਕਨਸੈਪਟ ਲੈ ਕੇ ਆਇਆ ਤੇ ਉਹਨੂੰ ਬਹੁਤ ਐਪਰੀਸੀਏਸ਼ਨ ਮਿਲੀ, ਹਾਊਸ ਫੁੱਲ ਗਏ, ਤੇ ਮੈਂ ਨਵਾਂ ਕੰਟੈਂਟ ਬਣਾਉਂਗਾ। ਉਹ ਨਵਾਂ ਕੰਟੈਂਟ ਤਾਂ ਹੀ ਬਣੇਗਾ ਜਦੋਂ ਸਿਨੇਮਾ 9 ਫੈਬਰੂਅਰੀ ਨੂੰ ਭਰੇ ਹੋਣਗੇ।
ਬਿਲਕੁਲ। ਨਹੀਂ, ਆਪਾਂ ਦੇਖਿਆ ਮਾਨਵ ਭਾਜੀ ਦਾ ਕੰਮ ਦੇਖਿਆ, ਲਾਟੂ ਡਿਫਰੈਂਟ ਕਨਸੈਪਟ ਸੀ, ਅੜਬ ਮੁਟਿਆਰਾਂ ਡਿਫਰੈਂਟ ਕਨਸੈਪਟ ਸੀਗਾ, ਹਨਾ?
ਜੀ ਜੀ।
ਤੇ ਇਹ ਵੀ ਆਫ ਕੋਰਸ ਜਿੰਨਾ ਕੁ ਟ੍ਰੇਲਰ ਦੇ ਵਿੱਚ ਦਿਖ ਰਿਹਾ, ਵਾਕਿਆ ਹੀ ਡਿਫਰੈਂਟ ਕਨਸੈਪਟ ਦਿਖ ਰਿਹਾ।
ਹਾਂਜੀ ਹਾਂਜੀ ਨਹੀਂ, ਡਿਫਰੈਂਟ ਤੁਹਾਨੂੰ ਮਿਲੂਗਾ। ਹਾਂ, ਦੇਖੋ, ਮੈਂ ਸਾਰਾ ਐਕਸ਼ਨ ਨਹੀਂ ਯੂਜ਼ ਕੀਤਾ ਇਹਦੇ ਵਿੱਚ। ਮੈਂ ਇਹ ਨਹੀਂ ਕਹੂੰਗਾ ਵੀ ਤੁਹਾਨੂੰ ਐਕਸ਼ਨ ਫਿਲਮ ਹੈ, ਮੈਂ ਇਹ ਕਹੂੰਗਾ ਕਿ ਇਹ ਬ੍ਰਦਰਹੁੱਡ ਫਿਲਮ ਹੈ, ਇਹ ਇਮੋਸ਼ਨਲ ਫਿਲਮ ਹੈ, ਇਹ ਸਪੋਰਟਸ ਫਿਲਮ ਹੈ, ਇਹ ਤੁਹਾਨੂੰ ਸਾਰਾ ਕੁਝ ਪੈਕੇਜ ਮਿਲੂਗਾ ਇਹਦੇ ਵਿੱਚ, ਹੈ ਨਾ। ਸੋ ਤੁਸੀਂ ਜਿੱਦਾਂ ਕਿਹਾ ਨਾ ਵੀ ਐਕਸ਼ਨ ਫਿਲਮਾਂ ਚੱਲਣਗੀਆਂ, ਕਿਉਂ ਨਹੀਂ ਚੱਲਣਗੀਆਂ? ਬਹੁਤ ਵਧੀਆ ਆ, ਹੁਣ ਮੈਡਲ ਬਹੁਤ ਵਧੀਆ ਚੱਲੀ ਹੈ, ਹੈ ਨਾ। ਸੋ ਭਰਾ ਹੈ ਮੇਰਾ, ਉਹ ਜੇ ਰੰਧਾਵਾ, ਹੈ ਨਾ, ਵਧੀਆ ਕੰਮ ਕਰ ਰਿਹਾ। ਕਰਤਾਰ ਬਾਈ ਬਹੁਤ ਵਧੀਆ ਕੰਮ ਕਰ ਰਿਹਾ। ਅੱਜ ਸਾਡੀ ਫਿਲਮ ''ਖਿਡਾਰੀ'' ਆ ਰਹੀ ਹੈ ਐਕਸ਼ਨ ਦੇ ਉੱਤੇ ਫਿਲਮ, ਮੈਨੂੰ ਪਤਾ ਹੈ ਵੀ ਬਹੁਤ ਵਧੀਆ ਫਿਲਮ ਬਣੀ ਹੈ, ਮੈਂ ਕੌਨਫੀਡੈਂਟਲੀ ਕਹਿ ਰਿਹਾ ਇਹ ਚੀਜ਼, ਹੈ ਨਾ। ਸੋ ਬਣੇਗਾ ਐਕਸ਼ਨ ਦੇ ਉੱਤੇ, ਕਿਉਂ ਨਹੀਂ ਬਣੇਗਾ ਸਿਨੇਮਾ? ਹਾਂ, ਥੋੜ੍ਹਾ ਜਿਹਾ ਇਹ ਹੁੰਦਾ ਕਿ ਲਾਰਜਰ ਦੈਨ ਲਾਈਫ ਜਿਹੜਾ ਐਕਸ਼ਨ ਹੈ ਨਾ, ਜੇ ਆਪਾਂ ਐਨੀਮਲ ਟਾਈਪ ਐਕਸ਼ਨ ਕਹੀਏ, ਉਹ ਸਾਡੇ ਨਾ ਜਿਹੜੇ ਵੀਰ ਨੇ, ਸਾਡੇ ਭਰਾ ਨੇ, ਸਾਡੀ ਆਡੀਅੰਸ ਹੈ ਜਿਹੜੀ ਨਾ, ਉਹ ਫੁਕਰਾ ਸਮਝ ਲੈਂਦੇ ਨੇ। ਸੋ ਤੁਹਾਨੂੰ ਨਾ ਬਹੁਤ ਬੇਸ ਦੇ ਉੱਤੇ ਐਕਸ਼ਨ ਸ਼ੂਟ ਕਰਨਾ ਪੈਂਦਾ। ਉਹੀ ਆਪਾਂ ਕੀਤਾ, ਰੀਅਲ ਐਕਸ਼ਨ ਸ਼ੂਟ ਕੀਤਾ ਹੋਇਆ।
ਜਿੱਦਾਂ ਕਹਿ ਰਹੇ ਸੀ ਕਿ ਡੰਮੀ ਦੀ ਵੀ ਜ਼ਰੂਰਤ ਨਹੀਂ ਪਈ, ਗੁਰਨਾਮ ਹੋਰਾਂ ਨੇ ਖੁਦ, ਹੈ ਨਾ?
ਹਾਂ, ਖੁਦ ਕੀਤਾ ਉਹਨਾਂ ਨੇ ਉਹ ਡਮੀ। ਮੈਂ ਜਿੰਨੀ ਵਾਰੀ ਵੀ ਕੋਈ ਡਿਊਪ ਮੰਗਵਾਉਂਦਾ ਸੀਗਾ, ਮੈਨੂੰ ਭਾਜੀ ਕਹਿੰਦੇ ਨਹੀਂ ਮੈਂ ਆਪ ਕਰੂੰਗਾ, ਹੈ ਨਾ। ਈਵਨ ਕਰਤਾਰ ਭਾਜੀ ਵੀ ਉਹ ਕਹਿੰਦੇ ਨਹੀਂ ਨਹੀਂ ਨਹੀਂ, ਆਪਾਂ ਨੂੰ ਲੋੜ ਨਹੀਂ, ਆਪਾਂ ਆਪ ਕਰਾਂਗੇ। ਉਹ ਕਰਦੇ ਰਹੇ ਆ, ਬਹੁਤ ਵਧੀਆ ਕੀਤਾ ਉਹਨਾਂ ਨੇ।
ਅੱਛਾ, ਚਲੋ ਲਾਸਟ ਤੇ ਤੁਸੀਂ ਸੈੱਟ ਤੇ ਹੀ ਰਹੇ ਹੋ ਕਹਿੰਦੇ, ਹੈ ਨਾ, ਤਾਂ ਫਿਰ ਕੋਈ ਇਹੋ ਜਿਹਾ ਕੋਈ ਅੱਛਾ ਇੰਸੀਡੈਂਟ, ਕੋਈ ਮੈਮੋਰੇਬਲ, ਫਨੀ ਜਿਹਨੂੰ ਅਸੀਂ ਕਹਿ ਸਕਦੇ ਹਾਂ, ਕੋਈ ਇੰਸੀਡੈਂਟ ਹੋਇਆ ਹੋਵੇ ਡਿਊਰਿੰਗ ਸ਼ੂਟ?
ਫਨੀ ਤਾਂ ਬਹੁਤ ਫਨੀ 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 ਹੋਏ ਆ ਜੀ।
ਜੋ ਸ਼ੇਅਰ ਕਰਨਾ ਚਾਹੇ, ਜੋ ਵੀ ਤੁਸੀਂ ਸ਼ੇਅਰ ਕਰਨਾ।
ਭਾਜੀ,
ਇੰਟਰਵਿਊ ਬਣਾਉਣੀ ਪਏਗੀ। ਫਨੀ ਮਤਲਬ ਦੇਖੋ, ਸੁੱਖਾਂ ਨਾਲ ਔਰ ਕੰਫਰਟੇਬਲੀ, ਜਿੱਦਾਂ ਕਹਿੰਦੇ ਨਾ, ਜਦੋਂ ਤੁਸੀਂ ਲਾਈਟ ਮੂਡ 'ਚ ਹੁੰਦੇ ਹੋ, ਹਮੇਸ਼ਾ ਹਾਸੇ ਮਜ਼ਾਕ 'ਚ ਕਰਦੇ ਹੋ, ਤਾਂ ਬਹੁਤ ਟਫ ਕੰਮ ਵੀ ਬੜੇ ਆਰਾਮ ਨਾਲ ਹੋ ਜਾਂਦੇ ਨੇ। ਅਸੀਂ ਐਕਚੁਅਲੀ ਇੱਕ ਕਾਲਜ ਬॉयਜ਼ ਵਾਂਗੂ, ਮਤਲਬ ਏਜ ਗੈਪ ਥੋੜ੍ਹਾ ਥੋੜ੍ਹਾ ਹੈ, ਬਟ ਇੱਕ ਬੜਾ ਕੰਫਰਟੇਬਲੀ ਹੈਲਦੀ ਅੱਛੇ ਐਟਮੋਸਫੇਅਰ ਦੇ ਵਿੱਚ ਮਤਲਬ ਫਿਲਮ ਬਣ ਗਈ। ਸਾਰਾ ਹੀ ਸਾਡਾ ਕਨਸੈਪਟ ਬਲੈਸਡ ਸੀ ਜੀ।
ਮਤਲਬ ਫਰੈਂਡਲੀ ਮਾਹੌਲ ਰਿਹਾ।
ਕਾਮੇਡੀ ਤਾਂ ਹੁਣ ਵੀ ਚੱਲੀ ਜਾਂਦੀ ਆ। ਤੁਸੀਂ ਇੰਟਰਵਿਊ ਲੈਂਦੇ ਪਏ ਹੋ, ਕਰਤਾਰ ਬਾਈ ਬੈਠੇ ਪਿੱਛੇ, ਉਹ ਤੋਂ ਆਵਾਜ਼ਾਂ ਮਾਰੀ ਜਾਂਦੇ ਮੈਨੂੰ, ਹੈ ਨਾ। ਸੋ ਕਾਮੇਡੀ ਤਾਂ ਚੱਲਦੀ ਰਹਿੰਦੀ ਸਾਡੇ ਨਾਲ।
ਅੱਛੀ ਗੱਲ ਹੈ, ਹਨਾ, ਮਾਹੌਲ ਅੱਛਾ ਬਣਿਆ ਰਹੇਗਾ ਤਾਂ ਕੰਮ ਵੀ ਅੱਛਾ ਹੋਊ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਹੈ ਹੀ ਹੈ ਜੀ। ਹਾਂ,
ਚਲੋ ਲਾਸਟ ਇੱਕ ਆਡੀਅੰਸ ਨੂੰ ਜ਼ਰੂਰ 9 ਫੈਬ ਲਈ ਤੁਸੀਂ, ਹੈ ਨਾ, ਕੁਝ ਕਹਿਣਾ।
9 ਫਰਵਰੀ ਸਾਡੀ, 9 ਫੈਬ ਨੂੰ ਸਾਡੀ ਫਿਲਮ ਆ ਰਹੀ ਹੈ ''ਖਿਡਾਰੀ'', ਤੁਸੀਂ ਪਲੀਜ਼ ਦੇਖਣ ਜਾਓ। ਇਹ ਮੈਂ ਤੁਹਾਨੂੰ ਕੌਨਫੀਡੈਂਟਲੀ ਇਹ ਚੀਜ਼ ਕਹਿਣਾ ਕਿ ਤੁਸੀਂ ਨਿਰਾਸ਼ ਨਹੀਂ ਹੋਵੋਗੇ, ਤੁਹਾਨੂੰ ਫਿਲਮ ਦੇ ਵਿੱਚ ਹਰ ਤਰ੍ਹਾਂ ਦਾ ਰੰਗ ਦੇਖਣ ਨੂੰ ਮਿਲੂਗਾ। ਸੋ ਪਲੀਜ਼ 9 ਫਰਵਰੀ ਨੂੰ ਜ਼ਰੂਰ ਜਾਇਓ।
ਪ੍ਰੋਡਿਊਸਰ ਸਾਹਿਬ, ਪੈਸੇ ਲਾਏ ਆ, ਕਰ ਲਓ ਮਿੰਨਤ ਤਰਲਾ।
ਬਿਲਕੁਲ, ਜਿਹੜੀ ਜਨਤਾ ਹੈ ਉਹ ਕਹਿੰਦੇ ਆ ਉਹੀ ਸਭ ਤੋਂ ਉੱਪਰ ਹੈ। ਤੇ summer news ਦੇ, The Summer News ਦੇ ਸਾਰੇ ਸਰੋਤਿਆਂ ਨੂੰ ਮੈਂ ਇਹੀ ਕਹੂੰਗਾ ਕਿ ਗੁਰਨਾਮ ਭੁੱਲਰ ਤੁਹਾਡਾ ਪਹਿਲੇ ਹੀ ਪਿਆਰਾ ਔਰ ਚਹੀਤਾ ਹੈ, ਔਰ ਇਹ ਅਸੀਂ ਸ਼ੋਰ ਕਰਦੇ ਹਾਂ ਕਿ ਇਸ ਵਾਰੀ ਵੀ ਤੁਹਾਨੂੰ ਨਿਰਾਸ਼ਾ ਨਹੀਂ ਹੋਏਗੀ, ਬਹੁਤ ਤੁਸੀਂ ਖੁਸ਼ ਹੋਵੋਗੇ। ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀਜ਼ ਨਾਲ ਇਹ ਮੂਵੀ ਦੇਖਣ ਜਾਣਾ। ਧੰਨਵਾਦ।
ਤਾਂ ਬਿਲਕੁਲ 9 ਫੈਬ ਨੂੰ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਜਾਓ, ਮੂਵੀ ਦੇਖੋ ''ਖਿਡਾਰੀ'', ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਜਿਹੜਾ ਹੈ ਇਸ ਮੂਵੀ ਦੇ ਵਿੱਚ ਮਨੋਰੰਜਨ ਵੀ ਹੋਏਗਾ, ਤੁਹਾਨੂੰ ਮੈਸੇਜ ਵੀ ਮਿਲੇਗਾ। ਤਾਂ ਭੁੱਲਿਓ ਨਾ, 9 ਤਾਰੀਖ ਨੋਟ ਕਰ ਲਓ, ਸਾਰੇ ਜਣੇ ਆਪਣੇ ਸਿਨੇਮਾ ਘਰਾਂ ਦੇ ਵਿੱਚ, ਨੇੜਲੇ ਸਿਨੇਮਾ ਘਰਾਂ ਦੇ ਵਿੱਚ ਜਾਓ ਤੇ ਮੂਵੀ ਦੇਖ ਕੇ ਆਓ।